ਜਦੋਂ ਐਂਟਰੀ ਕਰਦਾ ਉਦੋਂ ਤੋਂ ਦਿਖਾਓ ਕੇ ਜਾਓ, ਜਦੋਂ ਤੋਂ ਐਂਟਰੀ।
ਸੁਨਿਆਰੇ ਦੀ ਦੁਕਾਨ ਤੋਂ ਸੋਨੇ ਦੀਆਂ ਮੁੰਦਰੀਆਂ ਦਾ ਡੱਬਾ ਲੁੱਟਣ ਪਛਾਤਾ ਲੁਟੇਰਾ ਆਪਣੀ ਗੱਡੀ ਦੇ ਵਿੱਚ ਫਰਾਰ ਹੋ ਗਿਆ। ਮਿਲੀ ਜਾਣਕਾਰੀ ਦੇ ਅਨੁਸਾਰ ਸੁਨਿਆਰੇ ਦੀ ਦੁਕਾਨ ਤੇ ਇੱਕ ਲੁਟੇਰਾ ਗਾਹਕ ਬਣ ਕੇ ਸੋਨੇ ਦੀਆਂ ਮੁੰਦਰੀਆਂ ਲੈਣ ਦੇ ਲਈ ਆਇਆ ਸੀ। ਲੁਟੇਰੇ ਨੇ ਦੁਕਾਨ ਦੇ ਮਾਲਕ ਨੂੰ ਸੋਨੇ ਦੀਆਂ ਮੁੰਦਰੀਆਂ ਦਿਖਾਉਣ ਦੇ ਲਈ ਕਿਹਾ ਅਤੇ ਦੁਕਾਨ ਦੇ ਮਾਲਕ ਨੇ ਜਦੋਂ ਉਸ ਨੂੰ ਸੋਨੇ ਦੀਆਂ ਮੁੰਦਰੀਆਂ ਦੇ ਨਾਲ ਭਰਿਆ ਡੱਬਾ ਦਿਖਾਇਆ, ਜਿਸ ਤੋਂ ਬਾਅਦ ਇਹ ਲੁਟੇਰਾ ਕੁਝ ਮੁੰਦਰੀਆਂ ਨੂੰ ਕੱਢ ਕੇ ਆਪਣੇ ਹੱਥਾਂ ਦੇ ਵਿੱਚ ਪਾ ਕੇ ਦੇਖਣ ਲੱਗ ਗਿਆ ਅਤੇ ਦੁਕਾਨਦਾਰ ਦੀ ਨਿਗਾਹ ਪਰੇ ਹੁੰਦੇ ਸਾਰ ਹੀ ਲੁਟੇਰਾ ਸੋਨੇ ਦੇ ਨਾਲ ਭਰੀਆਂ ਹੋਈਆਂ ਮੁੰਦਰੀਆਂ ਦਾ ਡੱਬਾ ਲੈ ਕੇ ਦੁਕਾਨ ਦੇ ਵਿੱਚੋਂ ਬਾਹਰ ਨੂੰ ਭੱਜ ਗਿਆ ਅਤੇ ਬਾਹਰ ਖੜੀ ਚਿੱਟੇ ਰੰਗ ਦੀ ਗੱਡੀ ਦੇ ਵਿੱਚ ਬੈਠ ਕੇ ਮੌਕੇ ਤੋਂ ਫਰਾਰ ਹੋ ਗਿਆ। ਤਾਂ ਦੱਸ ਦਈਏ ਕਿ ਦੁਕਾਨਦਾਰ ਨੇ ਦੱਸਿਆ ਕਿ ਉਸ ਡੱਬੇ ਦੇ ਵਿੱਚ ਕਰੀਬ ਦਸ ਤੋਂ ਬਾਰਾਂ ਸੋਨੇ ਦੀਆਂ ਮੁੰਦਰੀਆਂ ਸਨ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ ਅਤੇ ਇਸ ਬਾਰੇ ਸਮਰਾਲਾ ਪੁਲਿਸ ਨੂੰ ਵੀ ਇਤਲਾਹ ਦੇ ਦਿੱਤੀ ਗਈ ਹੈ। ਸਮਰਾਲਾ ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਦੇ ਵਿੱਚ ਜੁਟ ਚੁੱਕੀ ਹੈ।
ਕੀ ਦੁਕਾਨ ਦਾ ਕੀ ਨਾਮ ਹੈ?
ਮੈਂ ਦੀਪਕ ਵਰਮਾ ਜੀ, ਮਾਲਕ ਬੰਧਨ ਜੁਐਲਰ। ਤੇ ਕੋਈ ਸਵਾ ਕੁ ਸੱਤ ਵਜੇ ਇੱਕ ਬੰਦਾ ਆਇਆ, ਦੋ ਲੇਡੀਜ਼ ਦੇ ਨਾਲ ਹੀ ਆਇਆ, ਉਹ ਐਂਟਰ ਕੀਤਾ,
ਕੀ ਘਟਨਾ ਵਾਪਰੀ ਹੈ? ਕਿੰਨੇ ਵਜੇ ਦੀ ਘਟਨਾ ਹੈ?
ਕਰੀ ਜਾਂਦੇ ਹੋ ਤੁਸੀਂ, ਸਾਡੀ ਸੁਣ ਲਓ।
ਮੈਨੂੰ ਲੱਗਿਆ ਉਹਨਾਂ ਦੇ ਨਾਲ ਆਇਆ, ਉਹ ਬੈਠਾ ਰਿਹਾ ਜੀ। ਉਹ ਮੈਨੂੰ ਕਹਿੰਦਾ ਜੈਂਟਸ ਰਿੰਗਾਂ ਦਿਖਾਇਓ, ਮੈਂ ਉਹਨੂੰ ਦਿਖਾਤੇ ਜੀ ਦੋ ਡੱਬੇ।
ਸੱਤ ਤੀਹ
ਉਹ ਦੇਖਦਾ ਰਿਹਾ, ਦੇਖਦਾ ਰਿਹਾ, ਰਿੰਗਾਂ ਪਾ ਪੂ ਕੇ ਦੇਖ ਕੇ ਫਿਰ ਇੱਕ ਡੱਬਾ ਲੈ ਕੇ ਜੀ ਬਾਹਰ, ਗੱਡੀ ਸਟਾਰਟ ਖੜ੍ਹੀ ਸੀ ਉਹਦੀ, ਇੱਕਦਮ ਭੱਜ ਕੇ ਉਹ 'ਚ ਵੜ ਗਿਆ ਜੀ।
ਕਿਹੜੀ ਗੱਡੀ ਸੀਗੀ?
ਕਰੇਟਾ ਗੱਡੀ ਸੀਗੀ ਜੀ।
ਅਹ ਕਿੰਨੀਆਂ ਕੁ ਉਹ 'ਚ ਜੁਐਲਰੀ ਸੀਗੀ ਜਿਹੜੀ ਮੁੰਦੀਆਂ ਦੀ ਗੱਲ ਕਰ ਰਹੇ?
ਦੇਖੋ ਜੀ, ਹਾਲੇ ਕੁਛ ਨਹੀਂ ਪਤਾ। ਇੱਕ ਡੱਬੇ 'ਚ ਬਾਰਾਂ ਰਿੰਗਾਂ ਲ- ਲੱਗੀਆਂ ਹੋਈਆਂ ਸੀਗੀਆਂ। ਐਸਟੀਮੇਟ ਚਾਰ ਪੰਜ ਗ੍ਰਾਮ ਦੀ ਤਾਂ ਇੱਕ ਰਿੰਗ ਸੀਗੀ ਉਹਦੀ।
ਦੁਕਾਨ ਦੇ ਵਿੱਚ ਕਿੰਨਾ ਸਮਾਂ ਬਤੀਤ ਕੀਤਾ ਜੀ ਉਹਨੇ?
ਹਾਂਜੀ,
ਦੁਕਾਨ ਦੇ ਵਿੱਚ ਰਿਹਾ ਦੁਕਾਨ ਦੇ ਵਿੱਚ ਜੀ?
ਕਿੰਨਾ ਕੁ ਟਾਈਮ ਰਿਹਾ ਉਹ ਦੁਕਾਨ ਦੇ ਵਿੱਚ?
ਦੁਕਾਨ 'ਤੇ ਪੰਦਰਾਂ ਵੀਹ ਮਿੰਟ ਰਿਹਾ ਜੀ, ਬੈਠਾ ਰਿਹਾ ਉਹ।
ਲਗਭਗ ਗੱਲ ਕਰੀਏ ਤਾਂ ਕਿੰਨਾ ਕੁ ਜਿਹੜਾ ਨੁਕਸਾਨ ਹੋਇਆ?
ਨੁਕਸਾਨ ਲਾ ਲਓ ਜੀ ਛੇ ਕੁ ਲੱਖ ਦਾ ਤਾਂ ਹੋਊਗਾ ਜੀ।
ਜਦੋਂ ਕਰੇਟਾ ਰੁਕਦੀ ਆ
ਕਿਵੇਂ ਲੱਗਦਾ ਵੀ ਜਿਹੜਾ ਹਲੇ ਦੁਕਾਨਾਂ ਬੰਦ ਵੀ ਨਹੀਂ ਹੋਈਆਂ ਹੈਗੀਆਂ ਤੇ ਹੋ- ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ, ਪਤਾ ਵੀ ਨਹੀਂ ਲੱਗਿਆ ਹੈਗਾ?
ਨਾ ਜੀ, ਮੈਂ ਮਗਰ ਵੀ ਗਿਆ ਪਰ ਨਹੀਂ ਪਤਾ ਲੱਗਿਆ ਜੀ।
ਰਿਪੋਰਟ ਦਰਜ ਕਰਾਤੀ ਹੈ ਪੁਲਿਸ ਨੂੰ?
ਹਾਂ ਜੀ, ਰਾਤੀ ਜੀ ਚਾਵਾ ਰੋਡ ਨੂੰ ਗਿਆ ਸੀ ਜੀ।
ਪਤਾ ਲੱਗਿਆ ਜੀ ਕਿੱਧਰ ਨੂੰ ਗਿਆ ਉਹ ਕੁਛ?
ਲੁੱਟ ਦੀ ਘਟਨਾ ਵਾਪਰੀ ਹੈ, ਕੀ ਕਹਿਣਾ ਚਾਹੁੰਦੇ?
ਇਹ ਲੁੱਟਦੇ ਨਹੀਂ ਆ। ਸਾਡੇ ਜਿਹੜੇ ਬੰਧਨ ਜਿਊਲਰ ਹੈ ਖੰਨਾ ਰੋਡ ਤੇ ਸਮਰਾਲੇ, ਉਹਦੀ ਦੁਕਾਨ ਤੇ ਇੱਕ ਜਿਹੜਾ ਵਿਅਕਤੀ ਆ ਸਿਰੋਂ ਰੋਡ ਆਇਆ, ਕਰੇਟਾ ਕਾਰ ਦੇ ਵਿੱਚ ਆਇਆ ਸੀ। ਉਹ ਇਹਨਾਂ ਦਾ ਜਿਹੜਾ ਮੁੰਦਰੀਆਂ ਚੈੱਕ ਕਰਦਾ ਕਰਦਾ, ਉਹਨੂੰ ਚਾਰ ਸੌ ਵੀਹ ਕਹਿ ਸਕਦੇ ਆ, ਉਹ ਮੁੰਦਰੀ ਵਾਲਾ ਡੱਬਾ ਸੀ ਤਿੰਨ ਚਾਰ ਤੋਲੇ ਮੇ, ਇਹਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਇਹਦੇ ਸੰਬੰਧੀ ਅਸੀਂ ਪਰਚਾ ਦਰਜ ਕਰ ਰਹੇ ਹਾਂ।
ਤਾਂ ਮੁੱਢਲੀ ਜਾਂਚ ਵਿੱਚ ਕੀ ਸਾਹਮਣੇ ਆਇਆ?
ਮੁੱਢਲੀ ਜਾਂਚ ਦੇ ਵਿੱਚ ਤਾਂ ਇਹੀ ਹੈ ਵੀ ਇਹ ਨੌਸਰਬਾਜ਼ ਜਿਹਨੂੰ ਕਹਿ ਲਈਏ ਨਾ, ਚਾਰ ਸੌ ਵੀਹ, ਉਸ ਨੇਚਰ ਦਾ ਬੰਦਾ ਇਹ।
ਕਾਰ ਕਾਰ ਦਾ ਨੰਬਰ ਕੁਝ ਪਤਾ ਲੱਗਿਆ ਜੀ?
ਕਾਰ ਦਾ ਪੀਵੀ ਦਸ ਐਚ ਵਾਈ ਆ ਜਾਂ ਐਚ ਏ ਹੋ ਸਕਦਾ, ਪਚਾਸੀ ਜ਼ੀਰੋ ਤਿੰਨ ਪੜਿਆ ਗਿਆ। ਸਸਪੈਕਟਡ ਨੰਬਰ ਆ, ਦੇਖਦੇ ਹਾਂ।
ਜਦੋਂ ਜਦੋਂ ਐਂਟਰੀ ਕਰਦਾ ਉਦੋਂ ਤੋਂ ਦਿਖਾਓ ਕੇ ਜਾਓ, ਜਦੋਂ ਤੋਂ ਐਂਟਰੀ।
ਸੁਨਿਆਰੇ ਦੀ ਦੁਕਾਨ ਤੋਂ ਸੋਨੇ ਦੀਆਂ ਮੁੰਦਰੀਆਂ ਦਾ ਡੱਬਾ ਲੁੱਟ ਅਣਪਛਾਤਾ ਲੁਟੇਰਾ ਆਪਣੀ ਗੱਡੀ ਦੇ ਵਿੱਚ ਫਰਾਰ ਹੋ ਗਿਆ। ਮਿਲੀ ਜਾਣਕਾਰੀ ਦੇ ਅਨੁਸਾਰ ਸੁਨਿਆਰੇ ਦੀ ਦੁਕਾਨ ਤੇ ਇੱਕ ਲੁਟੇਰਾ ਗਾਹਕ ਬਣ ਕੇ ਸੋਨੇ ਦੀਆਂ ਮੁੰਦਰੀਆਂ ਲੈਣ ਦੇ ਲਈ ਆਇਆ ਸੀ। ਲੁਟੇਰੇ ਨੇ ਦੁਕਾਨ ਦੇ ਮਾਲਕ ਨੂੰ ਸੋਨੇ ਦੀਆਂ ਮੁੰਦਰੀਆਂ ਦਿਖਾਉਣ ਦੇ ਲਈ ਕਿਹਾ ਅਤੇ ਦੁਕਾਨ ਦੇ ਮਾਲਕ ਨੇ ਜਦੋਂ ਉਸ ਨੂੰ ਸੋਨੇ ਦੀਆਂ ਮੁੰਦਰੀਆਂ ਦੇ ਨਾਲ ਭਰਿਆ ਡੱਬਾ ਦਿਖਾਇਆ, ਜਿਸ ਤੋਂ ਬਾਅਦ ਇਹ ਲੁਟੇਰਾ ਕੁਝ ਮੁੰਦਰੀਆਂ ਨੂੰ ਕੱਢ ਕੇ ਆਪਣੇ ਹੱਥਾਂ ਦੇ ਵਿੱਚ ਪਾ ਕੇ ਦੇਖਣ ਲੱਗ ਗਿਆ ਅਤੇ ਦੁਕਾਨਦਾਰ ਦੀ ਨਿਗਾਹ ਪਰੇ ਹੁੰਦੇ ਸਾਰ ਹੀ ਲੁਟੇਰਾ ਸੋਨੇ ਦੇ ਨਾਲ ਭਰੀਆਂ ਹੋਈਆਂ ਮੁੰਦਰੀਆਂ ਦਾ ਡੱਬਾ ਲੈ ਕੇ ਦੁਕਾਨ ਦੇ ਵਿੱਚੋਂ ਬਾਹਰ ਨੂੰ ਭੱਜ ਗਿਆ ਅਤੇ ਬਾਹਰ ਖੜੀ ਚਿੱਟੇ ਰੰਗ ਦੀ ਗੱਡੀ ਦੇ ਵਿੱਚ ਬੈਠ ਕੇ ਮੌਕੇ ਤੋਂ ਫਰਾਰ ਹੋ ਗਿਆ। ਤਾਂ ਦੱਸ ਦਈਏ ਕਿ ਦੁਕਾਨਦਾਰ ਨੇ ਦੱਸਿਆ ਕਿ ਉਸ ਡੱਬੇ ਦੇ ਵਿੱਚ ਕਰੀਬ ਦਸ ਤੋਂ ਬਾਰਾਂ ਸੋਨੇ ਦੀਆਂ ਮੁੰਦਰੀਆਂ ਸਨ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ ਅਤੇ ਇਸ ਬਾਰੇ ਸਮਰਾਲਾ ਪੁਲਿਸ ਨੂੰ ਵੀ ਇਤਲਾਹ ਦੇ ਦਿੱਤੀ ਗਈ ਹੈ। ਸਮਰਾਲਾ ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਦੇ ਵਿੱਚ ਜੁਟ ਚੁੱਕੀ ਹੈ।
ਕੀ ਦੁਕਾਨ ਦਾ ਕੀ ਨਾਮ ਹੈ?
ਮੈਂ ਦੀਪਕ ਵਰਮਾ ਜੀ, ਮਾਲਕ ਬੰਧਨ ਜੁਐਲਰ।
ਤੇ ਵਾਪਰੀ, ਕਿੰਨੇ ਵਜੇ ਦੀ ਘਟਨਾ ਹੈ?
ਕੋਈ ਸਵਾ ਕੁ ਸੱਤ ਵਜੇ ਇੱਕ ਬੰਦਾ ਆਇਆ, ਦੋ ਲੇਡੀਜ਼ ਦੇ ਨਾਲ ਹੀ ਆਇਆ। ਉਹ ਐਂਟਰ ਕੀਤਾ, ਮੈਨੂੰ ਲੱਗਿਆ ਉਹਨਾਂ ਦੇ ਨਾਲ ਆਇਆ ਉਹ। ਬੈਠਾ ਰਿਹਾ ਜੀ ਉਹ। ਮੈਨੂੰ ਕਹਿੰਦਾ ਜੈਂਟਸ ਰਿੰਗਾਂ ਦਿਖਾਇਓ। ਮੈਂ ਉਹਨੂੰ ਦਿਖਾਤੇ ਜੀ ਦੋ ਡੱਬੇ। ਉਹ ਦੇਖਦਾ ਰਿਹਾ, ਦੇਖਦਾ ਰਿਹਾ, ਰਿੰਗਾਂ ਪਾ ਪੂ ਕੇ ਦੇਖ ਕੇ ਫਿਰ ਇੱਕ ਡੱਬਾ ਲੈ ਕੇ ਜੀ ਬਾਹਰ, ਗੱਡੀ ਸਟਾਰਟ ਖੜੀ ਸੀ ਉਹਦੀ, ਇੱਕਦਮ ਭੱਜ ਕੇ ਉਹ 'ਚ ਵੜ ਗਿਆ ਜੀ।
ਕਿਹੜੀ ਗੱਡੀ ਸੀਗੀ?
ਕਰੇਟਾ ਗੱਡੀ ਸੀਗੀ ਜੀ।
ਅਹ ਕਿੰਨੀਆਂ ਕੁ ਉਹ 'ਚ ਜੁਐਲਰੀ ਸੀਗੀ ਜਿਹੜੀ ਮੁੰਦੀਆਂ ਦੀ ਗੱਲ ਕਰ ਰਹੇ?
ਦੇਖੋ ਜੀ, ਹਾਲੇ ਕੁਛ ਨਹੀਂ ਪਤਾ। ਇੱਕ ਡੱਬੇ 'ਚ ਬਾਰਾਂ ਰਿੰਗਾਂ ਲ- ਲੱਗੀਆਂ ਹੋਈਆਂ ਸੀਗੀਆਂ। ਐਸਟੀਮੇਟ ਚਾਰ ਪੰਜ ਗ੍ਰਾਮ ਦੀ ਤਾਂ ਇੱਕ ਰਿੰਗ ਸੀਗੀ ਉਹਦੀ।
ਦੁਕਾਨ ਦੇ ਵਿੱਚ ਕਿੰਨਾ ਸਮਾਂ ਬਤੀਤ ਕੀਤਾ ਜੀ ਉਹਨੇ?
ਹਾਂਜੀ।
ਦੁਕਾਨ ਦੇ ਵਿੱਚ ਰਿਹਾ ਦੁਕਾਨ ਦੇ ਵਿੱਚ ਜੀ?
ਕਿੰਨਾ ਕੁ ਟਾਈਮ ਰਿਹਾ ਉਹ ਦੁਕਾਨ ਦੇ ਵਿੱਚ?
ਦੁਕਾਨ 'ਤੇ ਪੰਦਰਾਂ ਵੀਹ ਮਿੰਟ ਰਿਹਾ ਜੀ, ਬੈਠਾ ਰਿਹਾ ਉਹ।
ਲਗਭਗ ਗੱਲ ਕਰੀਏ ਤਾਂ ਕਿੰਨਾ ਕੁ ਜਿਹੜਾ ਨੁਕਸਾਨ ਹੋਇਆ ਵਾ?
ਨੁਕਸਾਨ ਲਾ ਲਓ ਜੀ ਛੇ ਕੁ ਲੱਖ ਦਾ ਤਾਂ ਹੋਊਗਾ ਜੀ।
ਜਦੋਂ ਕਰੇਟਾ ਰੁਕਦੀ ਆ, ਉਹ ਤਾਂ ਉੱਥੋਂ ਤੋਂ ਲਾਵਾਂ, ਉੱਥੋਂ ਤੇ ਲਾ।
ਕਿਵੇਂ ਲੱਗਦਾ ਵੀ ਜਿਹੜਾ ਹਲੇ ਦੁਕਾਨਾਂ ਬੰਦ ਨਹੀਂ ਹੋਈਆਂ ਹੈਗੀਆਂ ਤੇ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ, ਪਤਾ ਵੀ ਨਹੀਂ ਲੱਗਿਆ ਹੈਗਾ?
ਨਾ ਜੀ, ਮੈਂ ਮਗਰ ਵੀ ਗਿਆ ਪਰ ਨਹੀਂ ਪਤਾ ਲੱਗਿਆ ਜੀ।
ਰਿਪੋਰਟ ਦਰਜ ਕਰਾਤੀ ਹੈ ਪੁਲਿਸ ਨੂੰ?
ਹਾਂ ਜੀ, ਕਰਾਤੀ ਜੀ।
ਪਤਾ ਲੱਗਿਆ ਜੀ ਕਿੱਧਰ ਨੂੰ ਗਿਆ ਉਹ ਕੁਛ?
ਪਿਆਵਾ ਰੋਡ ਨੂੰ ਗਿਆ ਸੀ ਜੀ।
ਲੁੱਟ ਦੀ ਘਟਨਾ ਵਾਪਰੀ ਹੈ, ਕੀ ਕਹਿਣਾ ਚਾਹੁੰਦੇ?
ਇਹ ਲੁੱਟਦੇ ਨਹੀਂ ਆ। ਸਾਡੇ ਜਿਹੜੇ ਬੰਧਨ ਜਿਊਲਰ ਆ ਖੰਨਾ ਰੋਡ ਤੇ ਸਮਰਾਲੇ, ਉਹਦੀ ਦੁਕਾਨ ਤੇ ਜਿਹੜਾ ਵਿਅਕਤੀ ਆ ਸਿਰੋਂ ਰੋਡ ਹੈ, ਕਰੇਟਾ ਕਾਰ ਦੇ ਵਿੱਚ ਆਇਆ ਸੀ। ਉਹ ਇਹਨਾਂ ਦਾ ਜਿਹੜਾ ਮੁੰਦਰੀਆਂ ਚੈੱਕ ਕਰਦਾ ਕਰਦਾ ਉਹਨੂੰ ਚਾਰ ਸੌ ਵੀਹ ਕਹਿ ਸਕਦੇ ਆ, ਉਹ ਮੁੰਦਰੀ ਵਾਲਾ ਡੱਬਾ ਸੀ ਤਿੰਨ ਚਾਰ ਤੋਲੇ ਮੇ, ਇਹਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਇਹਦੇ ਸੰਬੰਧੀ ਅਸੀਂ ਪਰਚਾ ਦਰਜ ਕਰ ਰਹੇ ਹਾਂ।
ਤਾਂ ਮੁੱਢਲੀ ਜਾਂਚ ਵਿੱਚ ਕੀ ਸਾਹਮਣੇ ਆਇਆ?
ਮੁੱਢਲੀ ਜਾਂਚ ਦੇ ਵਿੱਚ ਤਾਂ ਇਹੀ ਹੈ ਵੀ ਇਹ ਨੌਸਰਬਾਜ਼ ਜਿਹਨੂੰ ਕਹਿ ਲਈਏ ਨਾ, ਚਾਰ ਸੌ ਵੀਹ ਉਸ ਨੇਚਰ ਦਾ ਬੰਦਾ ਇਹ।
ਸਰ, ਕਾਰ ਕਾਰ ਦਾ ਨੰਬਰ ਕੁਝ ਪਤਾ ਲੱਗਿਆ ਜੀ?
ਕਾਰ ਦਾ ਪੀਵੀ ਦਸ ਐਚ ਵਾਈ ਆ ਜਾਂ ਐਚ ਏ ਹੋ ਸਕਦਾ, ਪਚਾਸੀ ਜ਼ੀਰੋ ਤਿੰਨ ਪੜਿਆ ਗਿਆ, ਸਸਪੈਕਟਡ ਨੰਬਰ ਆ, ਦੇਖਦੇ ਹਾਂ।
ਜਦੋਂ ਐਂਟਰੀ ਕਰਦਾ ਉਦੋਂ ਤੋਂ ਦਿਖਾਓ ਕੇ ਜਾਓ, ਜਦੋਂ ਤੋਂ ਐਂਟਰੀ।
ਸੁਨਿਆਰੇ ਦੀ ਦੁਕਾਨ ਤੋਂ ਸੋਨੇ ਦੀਆਂ ਮੁੰਦਰੀਆਂ ਦਾ ਡੱਬਾ ਲੁੱਟਣ ਪਛਾਤਾ ਲੁਟੇਰਾ ਆਪਣੀ ਗੱਡੀ ਦੇ ਵਿੱਚ ਫਰਾਰ ਹੋ ਗਿਆ। ਮਿਲੀ ਜਾਣਕਾਰੀ ਦੇ ਅਨੁਸਾਰ ਸੁਨਿਆਰੇ ਦੀ ਦੁਕਾਨ ਤੇ ਇੱਕ ਲੁਟੇਰਾ ਗਾਹਕ ਬਣ ਕੇ ਸੋਨੇ ਦੀਆਂ ਮੁੰਦਰੀਆਂ ਲੈਣ ਦੇ ਲਈ ਆਇਆ ਸੀ। ਲੁਟੇਰੇ ਨੇ ਦੁਕਾਨ ਦੇ ਮਾਲਕ ਨੂੰ ਸੋਨੇ ਦੀਆਂ ਮੁੰਦਰੀਆਂ ਦਿਖਾਉਣ ਦੇ ਲਈ ਕਿਹਾ ਅਤੇ ਦੁਕਾਨ ਦੇ ਮਾਲਕ ਨੇ ਜਦੋਂ ਉਸ ਨੂੰ ਸੋਨੇ ਦੀਆਂ ਮੁੰਦਰੀਆਂ ਦੇ ਨਾਲ ਭਰਿਆ ਡੱਬਾ ਦਿਖਾਇਆ, ਜਿਸ ਤੋਂ ਬਾਅਦ ਇਹ ਲੁਟੇਰਾ ਕੁਝ ਮੁੰਦਰੀਆਂ ਨੂੰ ਕੱਢ ਕੇ ਆਪਣੇ ਹੱਥਾਂ ਦੇ ਵਿੱਚ ਪਾ ਕੇ ਦੇਖਣ ਲੱਗ ਗਿਆ ਅਤੇ ਦੁਕਾਨਦਾਰ ਦੀ ਨਿਗਾਹ ਪਰੇ ਹੁੰਦੇ ਸਾਰ ਹੀ ਲੁਟੇਰਾ ਸੋਨੇ ਦੇ ਨਾਲ ਭਰੀਆਂ ਹੋਈਆਂ ਮੁੰਦਰੀਆਂ ਦਾ ਡੱਬਾ ਲੈ ਕੇ ਦੁਕਾਨ ਦੇ ਵਿੱਚੋਂ ਬਾਹਰ ਨੂੰ ਭੱਜ ਗਿਆ ਅਤੇ ਬਾਹਰ ਖੜੀ ਚਿੱਟੇ ਰੰਗ ਦੀ ਗੱਡੀ ਦੇ ਵਿੱਚ ਬੈਠ ਕੇ ਮੌਕੇ ਤੋਂ ਫਰਾਰ ਹੋ ਗਿਆ। ਤਾਂ ਦੱਸ ਦਈਏ ਕਿ ਦੁਕਾਨਦਾਰ ਨੇ ਦੱਸਿਆ ਕਿ ਉਸ ਡੱਬੇ ਦੇ ਵਿੱਚ ਕਰੀਬ ਦਸ ਤੋਂ ਬਾਰਾਂ ਸੋਨੇ ਦੀਆਂ ਮੁੰਦਰੀਆਂ ਸਨ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ ਅਤੇ ਇਸ ਬਾਰੇ ਸਮਰਾਲਾ ਪੁਲਿਸ ਨੂੰ ਵੀ ਇਤਲਾਹ ਦੇ ਦਿੱਤੀ ਗਈ ਹੈ। ਸਮਰਾਲਾ ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਦੇ ਵਿੱਚ ਜੁਟ ਚੁੱਕੀ ਹੈ।
ਕੀ ਦੁਕਾਨ ਦਾ ਕੀ ਨਾਮ ਹੈ?
ਮੈਂ ਦੀਪਕ ਵਰਮਾ ਜੀ, ਮਾਲਕ ਬੰਧਨ ਜੁਐਲਰ। ਤੇ
ਵਾਪਰੀ, ਕਿੰਨੇ ਵਜੇ ਦੀ ਘਟਨਾ ਹੈ?
ਕੋਈ ਸਵਾ ਕੁ ਸੱਤ ਵਜੇ ਇੱਕ ਬੰਦਾ ਆਇਆ, ਦੋ ਲੇਡੀਜ਼ ਦੇ ਨਾਲ ਹੀ ਆਇਆ। ਉਹ ਐਂਟਰ ਕੀਤਾ, ਮੈਨੂੰ ਲੱਗਿਆ ਉਹਨਾਂ ਦੇ ਨਾਲ ਆਇਆ ਉਹ। ਬੈਠਾ ਰਿਹਾ ਜੀ ਉਹ। ਮੈਨੂੰ ਕਹਿੰਦਾ ਜੈਂਟਸ ਰਿੰਗਾਂ ਦਿਖਾਇਓ। ਮੈਂ ਉਹਨੂੰ ਦਿਖਾਤੇ ਜੀ ਦੋ ਡੱਬੇ। ਉਹ ਦੇਖਦਾ ਰਿਹਾ, ਦੇਖਦਾ ਰਿਹਾ, ਰਿੰਗਾਂ ਪਾ ਪੂ ਕੇ ਦੇਖ ਕੇ ਫਿਰ ਇੱਕ ਡੱਬਾ ਲੈ ਕੇ ਜੀ ਬਾਹਰ, ਗੱਡੀ ਸਟਾਰਟ ਖੜੀ ਸੀ ਉਹਦੀ, ਇੱਕਦਮ ਭੱਜ ਕੇ ਉਹ 'ਚ ਵੜ ਗਿਆ ਜੀ।
ਕਿਹੜੀ ਗੱਡੀ ਸੀਗੀ?
ਕਰੇਟਾ ਗੱਡੀ ਸੀਗੀ ਜੀ।
ਅਹ ਕਿੰਨੀਆਂ ਕੁ ਉਹ 'ਚ ਜੁਐਲਰੀ ਸੀਗੀ ਜਿਹੜੀ ਮੁੰਦੀਆਂ ਦੀ ਗੱਲ ਕਰ ਰਹੇ?
ਦੇਖੋ ਜੀ, ਹਾਲੇ ਕੁਛ ਨਹੀਂ ਪਤਾ। ਇੱਕ ਡੱਬੇ 'ਚ ਬਾਰਾਂ ਰਿੰਗਾਂ ਲ- ਲੱਗੀਆਂ ਹੋਈਆਂ ਸੀਗੀਆਂ। ਐਸਟੀਮੇਟ ਚਾਰ ਪੰਜ ਗ੍ਰਾਮ ਦੀ ਤਾਂ ਇੱਕ ਰਿੰਗ ਸੀਗੀ ਉਹਦੀ।
ਦੁਕਾਨ ਦੇ ਵਿੱਚ ਕਿੰਨਾ ਸਮਾਂ ਬਤੀਤ ਕੀਤਾ ਜੀ ਉਹਨੇ?
ਹਾਂਜੀ।
ਦੁਕਾਨ ਦੇ ਵਿੱਚ ਰਿਹਾ ਦੁਕਾਨ ਦੇ ਵਿੱਚ ਜੀ?
ਕਿੰਨਾ ਕੁ ਟਾਈਮ ਰਿਹਾ ਉਹ ਦੁਕਾਨ ਦੇ ਵਿੱਚ?
ਦੁਕਾਨ 'ਤੇ ਪੰਦਰਾਂ ਵੀਹ ਮਿੰਟ ਰਿਹਾ ਜੀ, ਬੈਠਾ ਰਿਹਾ ਉਹ।
ਲਗਭਗ ਗੱਲ ਕਰੀਏ ਤਾਂ ਕਿੰਨਾ ਕੁ ਜਿਹੜਾ ਨੁਕਸਾਨ ਹੋਇਆ?
ਨੁਕਸਾਨ ਲਾ ਲਓ ਜੀ ਛੇ ਕੁ ਲੱਖ ਦਾ ਤਾਂ ਹੋਊਗਾ ਜੀ।
ਜਦੋਂ ਕਰੇਟਾ ਰੁਕਦੀ ਆ, ਉਹ ਤਾਂ ਉੱਥੋਂ ਤੋਂ ਲਾਵਾਂ, ਉੱਥੋਂ ਤੇ ਲਾ।
ਕਿਵੇਂ ਲੱਗਦਾ ਵੀ ਜਿਹੜਾ ਹਲੇ ਦੁਕਾਨਾਂ ਬੰਦ ਨਹੀਂ ਹੋਈਆਂ ਹੈਗੀਆਂ ਤੇ ਹੋ- ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ, ਪਤਾ ਵੀ ਨਹੀਂ ਲੱਗਿਆ ਹੈਗਾ?
ਨਾ ਜੀ, ਮੈਂ ਮਗਰ ਵੀ ਗਿਆ ਪਰ ਨਹੀਂ ਪਤਾ ਲੱਗਿਆ ਜੀ।
ਰਿਪੋਰਟ ਦਰਜ ਕਰਾਤੀ ਹੈ ਪੁਲਿਸ ਨੂੰ?
ਹਾਂ ਜੀ, ਰਾਤ ਜੀ।
ਪਤਾ ਲੱਗਿਆ ਜੀ ਕਿੱਧਰ ਨੂੰ ਗਿਆ ਉਹ ਕੁਛ?
ਚਾਵਾ ਰੋਡ ਨੂੰ ਗਿਆ ਸੀ ਜੀ।
ਲੁੱਟ ਦੀ ਘਟਨਾ ਵਾਪਰੀ ਹੈ, ਕੀ ਕਹਿਣਾ ਚਾਹੁੰਦੇ?
ਇਹ ਲੁੱਟਦੇ ਨਹੀਂ ਆ। ਸਾਡੇ ਜਿਹੜੇ ਬੰਧਨ ਜਿਊਲਰ ਆ ਖੰਨਾ ਰੋਡ ਤੇ ਸਮਰਾਲੇ, ਉਹਦੀ ਦੁਕਾਨ ਤੇ ਇੱਕ ਜਿਹੜਾ ਵਿਅਕਤੀ ਆ ਸਿਰੋਂ ਰੋਡ ਆਇਆ, ਕਰੇਟਾ ਕਾਰ ਦੇ ਵਿੱਚ ਆਇਆ ਸੀ। ਉਹ ਇਹਨਾਂ ਦਾ ਜਿਹੜਾ ਮੁੰਦਰੀਆਂ ਚੈੱਕ ਕਰਦਾ ਕਰਦਾ ਉਹਨੂੰ ਚਾਰ ਸੌ ਵੀਹ ਕਹਿ ਸਕਦੇ ਆ, ਉਹ ਮੁੰਦਰੀ ਵਾਲਾ ਡੱਬਾ ਸੀ ਤਿੰਨ ਚਾਰ ਤੋਲੇ ਮੇ, ਇਹਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਇਹਦੇ ਸੰਬੰਧੀ ਅਸੀਂ ਪਰਚਾ ਦਰਜ ਕਰ ਰਹੇ ਹਾਂ।
ਤਾਂ ਮੁੱਢਲੀ ਜਾਂਚ ਵਿੱਚ ਕੀ ਸਾਹਮਣੇ ਆਇਆ?
ਮੁੱਢਲੀ ਜਾਂਚ ਦੇ ਵਿੱਚ ਤਾਂ ਇਹੀ ਹੈ ਵੀ ਇਹ ਨੌਸਰਬਾਜ਼ ਜਿਹਨੂੰ ਕਹਿ ਲਈਏ ਨਾ, ਚਾਰ ਸੌ ਵੀਹ ਉਸ ਨੇਚਰ ਦਾ ਬੰਦਾ ਇਹ।
ਅੱਛਾ, ਕਾਰ ਕਾਰ ਦਾ ਨੰਬਰ ਕੁਝ ਪਤਾ ਲੱਗਿਆ ਜੀ?
ਕਾਰ ਦਾ ਪੀਵੀ ਦਸ ਐਚ ਵਾਈ ਆ ਜਾਂ ਐਚ ਏ ਹੋ ਸਕਦਾ ਪਚਾਸੀ ਜ਼ੀਰੋ ਤਿੰਨ ਪੜਿਆ ਗਿਆ, ਸਸਪੈਕਟਡ ਨੰਬਰ ਆ, ਦੇਖਦੇ ਹਾਂ।
ਜਦੋਂ ਐਂਟਰੀ ਕਰਦਾ ਉਦੋਂ ਤੋਂ ਦਿਖਾਓ ਕੇ ਜਾਓ, ਜਦੋਂ ਤੋਂ ਐਂਟਰੀ।
ਸੁਨਿਆਰੇ ਦੀ ਦੁਕਾਨ ਤੋਂ ਸੋਨੇ ਦੀਆਂ ਮੁੰਦਰੀਆਂ ਦਾ ਡੱਬਾ ਲੁੱਟਣ ਪਛਾਤਾ ਲੁਟੇਰਾ ਆਪਣੀ ਗੱਡੀ ਦੇ ਵਿੱਚ ਫਰਾਰ ਹੋ ਗਿਆ। ਮਿਲੀ ਜਾਣਕਾਰੀ ਦੇ ਅਨੁਸਾਰ ਸੁਨਿਆਰੇ ਦੀ ਦੁਕਾਨ ਤੇ ਇੱਕ ਲੁਟੇਰਾ ਗਾਹਕ ਬਣ ਕੇ ਸੋਨੇ ਦੀਆਂ ਮੁੰਦਰੀਆਂ ਲੈਣ ਦੇ ਲਈ ਆਇਆ ਸੀ। ਲੁਟੇਰੇ ਨੇ ਦੁਕਾਨ ਦੇ ਮਾਲਕ ਨੂੰ ਸੋਨੇ ਦੀਆਂ ਮੁੰਦਰੀਆਂ ਦਿਖਾਉਣ ਦੇ ਲਈ ਕਿਹਾ ਅਤੇ ਦੁਕਾਨ ਦੇ ਮਾਲਕ ਨੇ ਜਦੋਂ ਉਸ ਨੂੰ ਸੋਨੇ ਦੀਆਂ ਮੁੰਦਰੀਆਂ ਦੇ ਨਾਲ ਭਰਿਆ ਡੱਬਾ ਦਿਖਾਇਆ, ਜਿਸ ਤੋਂ ਬਾਅਦ ਇਹ ਲੁਟੇਰਾ ਕੁਝ ਮੁੰਦਰੀਆਂ ਨੂੰ ਕੱਢ ਕੇ ਆਪਣੇ ਹੱਥਾਂ ਦੇ ਵਿੱਚ ਪਾ ਕੇ ਦੇਖਣ ਲੱਗ ਗਿਆ ਅਤੇ ਦੁਕਾਨਦਾਰ ਦੀ ਨਿਗਾਹ ਪਰੇ ਹੁੰਦੇ ਸਾਰ ਹੀ ਲੁਟੇਰਾ ਸੋਨੇ ਦੇ ਨਾਲ ਭਰੀਆਂ ਹੋਈਆਂ ਮੁੰਦਰੀਆਂ ਦਾ ਡੱਬਾ ਲੈ ਕੇ ਦੁਕਾਨ ਦੇ ਵਿੱਚੋਂ ਬਾਹਰ ਨੂੰ ਭੱਜ ਗਿਆ ਅਤੇ ਬਾਹਰ ਖੜੀ ਚਿੱਟੇ ਰੰਗ ਦੀ ਗੱਡੀ ਦੇ ਵਿੱਚ ਬੈਠ ਕੇ ਮੌਕੇ ਤੋਂ ਫਰਾਰ ਹੋ ਗਿਆ। ਤਾਂ ਦੱਸ ਦਈਏ ਕਿ ਦੁਕਾਨਦਾਰ ਨੇ ਦੱਸਿਆ ਕਿ ਉਸ ਡੱਬੇ ਦੇ ਵਿੱਚ ਕਰੀਬ ਦਸ ਤੋਂ ਬਾਰਾਂ ਸੋਨੇ ਦੀਆਂ ਮੁੰਦਰੀਆਂ ਸਨ। ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ ਅਤੇ ਇਸ ਬਾਰੇ ਸਮਰਾਲਾ ਪੁਲਿਸ ਨੂੰ ਵੀ ਇਤਲਾਹ ਦੇ ਦਿੱਤੀ ਗਈ ਹੈ। ਸਮਰਾਲਾ ਪੁਲਿਸ ਮੌਕੇ ਤੇ ਪਹੁੰਚ ਕੇ ਜਾਂਚ ਦੇ ਵਿੱਚ ਜੁਟ ਚੁੱਕੀ ਹੈ।
ਕੀ ਦੁਕਾਨ ਦਾ ਕੀ ਨਾਮ ਹੈ?
ਮੈਂ ਦੀਪਕ ਵਰਮਾ ਜੀ, ਮਾਲਕ ਬੰਧਨ ਜੁਐਲਰ। ਤੇ
ਵਾਪਰੀ, ਕਿੰਨੇ ਵਜੇ ਦੀ ਘਟਨਾ ਹੈ?
ਕੋਈ ਸਵਾ ਕੁ ਸੱਤ ਵਜੇ ਇੱਕ ਬੰਦਾ ਆਇਆ, ਦੋ ਲੇਡੀਜ਼ ਦੇ ਨਾਲ ਹੀ ਆਇਆ। ਉਹ ਐਂਟਰ ਕੀਤਾ, ਮੈਨੂੰ ਲੱਗਿਆ ਉਹਨਾਂ ਦੇ ਨਾਲ ਆਇਆ ਉਹ। ਬੈਠਾ ਰਿਹਾ ਜੀ ਉਹ। ਮੈਨੂੰ ਕਹਿੰਦਾ ਜੈਂਟਸ ਰਿੰਗਾਂ ਦਿਖਾਇਓ। ਮੈਂ ਉਹਨੂੰ ਦਿਖਾਤੇ ਜੀ ਦੋ ਡੱਬੇ। ਉਹ ਦੇਖਦਾ ਰਿਹਾ, ਦੇਖਦਾ ਰਿਹਾ, ਰਿੰਗਾਂ ਪਾ ਪੂ ਕੇ ਦੇਖ ਕੇ ਫਿਰ ਇੱਕ ਡੱਬਾ ਲੈ ਕੇ ਜੀ ਬਾਹਰ, ਗੱਡੀ ਸਟਾਰਟ ਖੜੀ ਸੀ ਉਹਦੀ, ਇੱਕਦਮ ਭੱਜ ਕੇ ਉਹ 'ਚ ਵੜ ਗਿਆ ਜੀ।
ਕਿਹੜੀ ਗੱਡੀ ਸੀਗੀ?
ਕਰੇਟਾ ਗੱਡੀ ਸੀਗੀ ਜੀ।
ਅਹ ਕਿੰਨੀਆਂ ਕੁ ਉਹ 'ਚ ਜੁਐਲਰੀ ਸੀਗੀ ਜਿਹੜੀ ਮੁੰਦੀਆਂ ਦੀ ਗੱਲ ਕਰ ਰਹੇ?
ਦੇਖੋ ਜੀ, ਹਾਲੇ ਕੁਛ ਨਹੀਂ ਪਤਾ। ਇੱਕ ਡੱਬੇ 'ਚ ਬਾਰਾਂ ਰਿੰਗਾਂ ਲ- ਲੱਗੀਆਂ ਹੋਈਆਂ ਸੀਗੀਆਂ। ਐਸਟੀਮੇਟ ਚਾਰ ਪੰਜ ਗ੍ਰਾਮ ਦੀ ਤਾਂ ਇੱਕ ਰਿੰਗ ਸੀਗੀ ਉਹਦੀ।
ਦੁਕਾਨ ਦੇ ਵਿੱਚ ਕਿੰਨਾ ਸਮਾਂ ਬਤੀਤ ਕੀਤਾ ਜੀ ਉਹਨੇ?
ਹਾਂਜੀ।
ਦੁਕਾਨ ਦੇ ਵਿੱਚ ਰਿਹਾ ਦੁਕਾਨ ਦੇ ਵਿੱਚ ਜੀ?
ਕਿੰਨਾ ਕੁ ਟਾਈਮ ਰਿਹਾ ਉਹ ਦੁਕਾਨ ਦੇ ਵਿੱਚ?
ਦੁਕਾਨ 'ਤੇ ਪੰਦਰਾਂ ਵੀਹ ਮਿੰਟ ਰਿਹਾ ਜੀ, ਬੈਠਾ ਰਿਹਾ ਉਹ।
ਲਗਭਗ ਗੱਲ ਕਰੀਏ ਤਾਂ ਕਿੰਨਾ ਕੁ ਜਿਹੜਾ ਨੁਕਸਾਨ ਹੋਇਆ?
ਨੁਕਸਾਨ ਲਾ ਲਓ ਜੀ ਛੇ ਕੁ ਲੱਖ ਦਾ ਤਾਂ ਹੋਊਗਾ ਜੀ।
ਜਦੋਂ ਕਰੇਟਾ ਰੁਕਦੀ ਆ, ਉਹ ਤਾਂ ਉੱਥੋਂ ਤੋਂ ਲਾਵਾਂ, ਉੱਥੋਂ ਤੇ ਲਾ।
ਕਿਵੇਂ ਲੱਗਦਾ ਵੀ ਜਿਹੜਾ ਹਲੇ ਦੁਕਾਨਾਂ ਬੰਦ ਵੀ ਨਹੀਂ ਹੋਈਆਂ ਹੈਗੀਆਂ ਤੇ ਹੋ- ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ, ਪਤਾ ਵੀ ਨਹੀਂ ਲੱਗਿਆ ਹੈਗਾ?
ਨਾ ਜੀ, ਮੈਂ ਮਗਰ ਵੀ ਗਿਆ ਪਰ ਨਹੀਂ ਪਤਾ ਲੱਗਿਆ ਜੀ।
ਰਿਪੋਰਟ ਦਰਜ ਕਰਾਤੀ ਹੈ ਪੁਲਿਸ ਨੂੰ?
ਹਾਂ ਜੀ, ਕਰਾਤੀ ਜੀ।
ਪਤਾ ਲੱਗਿਆ ਜੀ ਕਿੱਧਰ ਨੂੰ ਗਿਆ ਉਹ ਕੁਛ?
ਚਾਵਾ ਰੋਡ ਨੂੰ ਗਿਆ ਸੀ ਜੀ।
ਲੁੱਟ ਦੀ ਘਟਨਾ ਵਾਪਰੀ ਹੈ, ਕੀ ਕਹਿਣਾ ਚਾਹੁੰਦੇ ਹੋ?
ਨੇ ਲੁੱਟਦੇ ਨਹੀਂ ਆ। ਸਾਡੇ ਜਿਹੜੇ ਬੰਧਨ ਜਿਊਲਰ ਹੈ ਖੰਨਾ ਰੋਡ ਤੇ ਸਮਰਾਲੇ, ਉਹਦੀ ਦੁਕਾਨ ਤੇ ਜਿਹੜਾ ਵਿਅਕਤੀ ਆ ਸਿਰੋਂ ਰੋਡਾ ਹੈ, ਕਰੇਟਾ ਕਾਰ ਦੇ ਵਿੱਚ ਆਇਆ ਸੀ। ਉਹ ਇਹਨਾਂ ਦਾ ਜਿਹੜਾ ਮੁੰਦਰੀਆਂ ਚੈੱਕ ਕਰਦਾ ਕਰਦਾ ਉਹਨੂੰ ਚਾਰ ਸੌ ਵੀਹ ਕਹਿ ਸਕਦੇ ਆ, ਉਹ ਮੁੰਦਰੀ ਵਾਲਾ ਡੱਬਾ ਸੀ ਤਿੰਨ ਚਾਰ ਤੋਲੇ ਮੇ ਇਹਨੂੰ ਗ੍ਰਿਫਤਾਰ ਕਰ ਲਿਆ ਜਾਊਗਾ। ਇਹਦੇ ਸੰਬੰਧੀ ਅਸੀਂ ਪਰਚਾ ਦਰਜ ਕਰ ਰਹੇ ਹਾਂ।
ਸਰ ਮੁੱਢਲੀ ਸਰ ਮੁੱਢਲੀ ਜਾਂਚ ਵਿੱਚ ਕੀ ਸਾਹਮਣੇ ਆਇਆ?
ਮੁੱਢਲੀ ਜਾਂਚ ਦੇ ਵਿੱਚ ਤਾਂ ਇਹੀ ਹੈ ਵੀ ਇਹ ਨੌਸਰਬਾਜ਼ ਜਿਹਨੂੰ ਕਹਿ ਲਈਏ ਨਾ, ਚਾਰ ਸੌ ਵੀਹ ਉਸ ਨੇਚਰ ਦਾ ਬੰਦਾ ਇਹ। ਔਰ
ਸਰ, ਕਾਰ ਕਾਰ ਦਾ ਨੰਬਰ ਕੁਝ ਪਤਾ ਲੱਗਿਆ ਜੀ?
ਕਾਰ ਦਾ ਪੀਵੀ ਦਸ ਐਚ ਵਾਈ ਆ ਜਾਂ ਐਚ ਏ ਹੋ ਸਕਦਾ ਪਚਾਸੀ ਜ਼ੀਰੋ ਤਿੰਨ ਪੜਿਆ ਗਿਆ, ਸਸਪੈਕਟਡ ਨੰਬਰ ਆ, ਦੇਖਦੇ ਹਾਂ।